ਅੱਜ ਦੀ ਇਹ ਅਸਲ ਕਹਾਣੀ ਕੌੜੀ ਸੱਚਾਈ ਇੱਕ ਪਿਤਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਮਨਜੀਤ ਸਿੰਘ ਨਾਮ ਦਾ ਇਹ ਪਿਤਾ ਜੋ ਕਿ ਦਿੱਲੀ ਦੇ ਵਿੱਚ ਕੰਮ ਕਰਦਾ ਕਰਦਾ ਆਪਣੀ ਭੈਣ ਅਮਰਜੀਤ ਦੇ ਕੋਲ ਸਿਰਫ 2 ਮਹੀਨੇ ਦੀ ਛੁੱਟੀ ਲੈ ਕੇ ਉੱਥੇ ਗਿਆ ਹੁੰਦਾ ਹੈ। ਵੈਂਕੂਵਰ ਦੇ ਵਿੱਚ ਉਹ ਜਾਂਦਾ ਹੈ, ਪਰ ਇਸ 2 ਮਹੀਨੇ ਦੇ ਵਿਚਾਲੇ ਉਸ ਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਇੱਥੇ ਜਾ ਕੇ ਉਸ ਨੂੰ ਕੋਈ ਕੁੜੀ ਪਸੰਦ ਆਉਂਦੀ ਹੈ ਤੇ ਉਹ ਵਿਆਹ ਕਰਵਾ ਲੈਂਦਾ, ਪਰ ਜਦੋਂ ਉਹਨਾਂ ਦੇ ਘਰ ਇੱਕ ਧੀ ਜਨਮ ਲੈਂਦੀ ਹੈ, ਹਾਲਾਂਕਿ ਹੋਰ ਬੱਚੇ ਵੀ ਸੀ, ਪਰ ਇਹ ਧੀ ਜਿਸ ਦਾ ਨਾਮ ਰੀਨਾ ਸੀ, ਇਸ ਕੁੜੀ ਦੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਇਹ ਸਾਰੀ ਕਹਾਣੀ ਹੈ, ਜੋ ਕਿ ਕਿਸ ਤਰ੍ਹਾਂ ਦੇ ਨਾਲ ਕਰਵਟ ਲੈਂਦੀ ਲੈਂਦੀ ਉਸ ਮੋੜ ਤੇ ਪਹੁੰਚ ਜਾਂਦੀ ਹੈ ਕਿ ਪਿਤਾ ਨੂੰ ਹੀ ਜੇਲ੍ਹ ਹੋ ਜਾਂਦੀ ਹੈ। ਪਰ ਜਦੋਂ ਸਾਰੀ ਸੱਚਾਈ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਵਿੱਚ ਪਿਓ ਬੇਕਸੂਰ ਹੁੰਦਾ ਹੈ। ਕਿਸ ਦੇ ਵੱਲੋਂ ਇਹ ਸਾਰੀ ਰਿਪੋਰਟਾਂ ਦਰਜ ਕਰਵਾਈਆਂ ਜਾਂਦੀਆਂ ਨੇ, ਕਿਵੇਂ ਇੱਕ ਪਿਓ ਅੰਦਰ ਹੀ ਤਿਲ-ਤਿਲ ਕਰਕੇ ਮਰਦਾ ਰਿਹਾ, ਆਪਣੀ ਧੀ ਨੂੰ ਉਸ ਹਨੇਰੇ ਦੇ ਵਿੱਚੋਂ ਕੱਢਣ ਦੀ ਖਾਤਰ ਉਸਨੇ ਬਹੁਤ ਕੁਛ ਕੀਤਾ, ਪਰ ਕਿਵੇਂ ਆਪਣੀ ਧੀ ਨੂੰ ਰੋ ਰੋ ਕੇ ਯਾਦ ਕਰਦਾ ਇਹ ਪਿਓ ਅੰਤ ਨੂੰ ਇੱਕ ਕਿਤਾਬ ਦੇ ਵਿੱਚ ਆਪਣਾ ਸਾਰਾ ਦਰਦ ਲਿਖਦਾ ਹੈ। ਉਸ ਦੇ ਬਾਰੇ ਹੀ ਸਾਰੀ ਕਹਾਣੀ ਹੈ, ਰੀਨਾ ਦੇ ਨਾਲ ਜੁੜੀ ਹੋਈ ਅਤੇ ਉਸ ਦੇ ਪਿਤਾ ਦੀ ਜ਼ੁਬਾਨੀ ਇਹ ਸਭ ਕੁਝ ਦੱਸਿਆ ਗਿਆ ਸੀ। ਬੜੀ ਹੀ ਹੈਰਾਨੀ ਹੁੰਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਬੱਚੇ ਮਾਪਿਓ ਦੇ ਹੱਥੋਂ ਨਿਕਲ ਜਾਂਦੇ ਨੇ। ਇਸ ਦੇ ਵਿੱਚ ਇਸ ਧੀ ਨੇ ਨਹੀਂ ਸੋਚਿਆ ਕਿ ਉਹ ਕਦਮ-ਕਦਮ ਤੇ ਜਿਹੜੇ ਫੈਸਲੇ ਲੈ ਰਹੀ ਹੈ ਉਹ ਕਿੰਨੇ ਮਾਰੂ ਸਾਬਿਤ ਹੋ ਸਕਦੇ ਨੇ। ਸਮੇਂ-ਸਮੇਂ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਰੁਕੀ ਨਹੀਂ। ਸਮਝਾਇਆ ਗਿਆ, ਪਰ ਉਹ ਸਮਝੀ ਨਹੀਂ। ਬਾਹਰਲੇ ਲੋਕਾਂ ਦੇ ਸੰਪਰਕ ਦੇ ਵਿੱਚ ਆਉਣ ਤੋਂ ਬਾਅਦ ਉਹ ਗਲਤ ਸੰਗਤ ਦੇ ਵਿੱਚ ਇਸ ਤਰ੍ਹਾਂ ਡੁੱਬ ਗਈ ਕਿ ਉਸਨੇ ਚੰਗਾ ਮਾੜਾ ਸੋਚਣਾ ਹੀ ਛੱਡ ਦਿੱਤਾ। ਹਰ ਵਾਰ ਆਪਣੇ ਬਾਰੇ ਸੋਚਦੀ ਰਹਿੰਦੀ, ਨਾ ਉਸਨੇ ਕਦੇ ਪਰਿਵਾਰ ਦਾ ਖਿਆਲ ਕੀਤਾ ਅਤੇ ਨਾ ਹੀ ਆਪਣੇ ਮਾਪਿਆਂ ਦਾ। ਹਾਲਾਂਕਿ ਬਚਪਨ ਦੇ ਵਿੱਚ ਇਹ ਉਹੀ ਕੁੜੀ ਸੀ ਜੋ ਕਿ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ, ਘਰ ਦੀ ਰੌਣਕ ਇਸ ਦੇ ਨਾਲ ਸੀ, ਸਾਰਾ ਪਰਿਵਾਰ ਇਸ ਨੂੰ ਦੇਖ ਦੇਖ ਕੇ ਹੀ ਖੁਸ਼ ਹੁੰਦਾ ਸੀ ਕਿਉਂਕਿ ਇਹ ਨਟਖਟ ਸੀ, ਚੁਲਬੁਲੀ ਸੀ ਅਤੇ ਨਾਲ ਹੀ ਹੁਸ਼ਿਆਰ ਵੀ ਸੀ। ਛੋਟੇ ਹੁੰਦੇ ਹੀ ਇਸਨੇ ਕਈ ਪੋਇਮਸ ਨੂੰ ਯਾਦ ਕਰ ਲਿਆ ਸੀ ਅਤੇ ਖੁਦ ਵੀ ਇਹ ਪੋਇਮਸ ਬਣਾਉਂਦੀ ਹੁੰਦੀ ਸੀ। ਮਾਪਿਓ ਨੂੰ ਆਪਣੀ ਇਸ ਧੀ ਤੇ ਫਖਰ ਸੀ, ਪਰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਇਹੀ ਧੀ ਇੰਨਾ ਨਾਮ ਡੁਬੋ ਦੇਵੇਗੀ। ਅੰਤ ਹੁੰਦੇ ਹੁੰਦੇ ਪਤਾ ਲੱਗਦਾ ਕਿ ਕਿਸ ਤਰ੍ਹਾਂ ਦੇ ਨਾਲ ਕੁਝ ਗਰੁੱਪ ਦੇ ਲੋਕਾਂ ਦੇ ਨਾਲ ਉਸਦਾ ਝਗੜਾ ਹੁੰਦਾ ਤੇ ਫਿਰ ਉਸ ਦੀ ਮ੍ਰਿਤਕ ਦੇਹ ਨੂੰ ਬ੍ਰਿਜ ਦੇ ਹੇਠਾਂ ਗੇਰਿਆ ਗਿਆ। ਦਰਅਸਲ ਉਸ ਸਮੇਂ ਇਹ ਕੁੜੀ ਮਰੀ ਨਹੀਂ ਹੁੰਦੀ, ਅੱਧ ਮਰੀ ਹੁੰਦੀ ਹੈ। ਇਸ ਦੇ ਨਾਲ ਕੁੱਟ ਕਟਾਪਾ ਕੀਤਾ ਗਿਆ ਹੁੰਦਾ ਤੇ ਇਸ ਦੇ ਮੂੰਹ ਦੇ ਉੱਪਰ ਪੈਰ ਰੱਖ ਕੇ, ਕਿਉਂਕਿ ਪਾਣੀ ਥੋੜ੍ਹਾ ਸੀ ਉੱਥੇ ਜਿੱਥੇ ਇਸ ਨੂੰ ਸੁੱਟਿਆ ਗਿਆ, ਮੂੰਹ ਦੇ ਉੱਪਰ ਪੈਰ ਰੱਖ ਕੇ ਇਸ ਨੂੰ ਡਬੋਇਆ ਗਿਆ ਪਾਣੀ ਦੇ ਵਿੱਚ ਅਤੇ ਇਸ ਤਰੀਕੇ ਦੇ ਨਾਲ ਉਸ ਦੇ ਸਾਹ ਲੈਣ ਦੇ ਸਮੇਂ ਅੰਦਰ ਮਿੱਟੀ ਘੱਟਾ ਅਤੇ ਹੋਰ ਚੀਜ਼ਾਂ ਚਲੀਆਂ ਗਈਆਂ।
ਮੈਡੀਕਲ ਰਿਪੋਰਟ ਦੇ ਵਿੱਚ ਵੀ ਇਹ ਸਾਹਮਣੇ ਆਇਆ ਕਿ ਇਸ ਨੂੰ ਕਿੰਜ ਤੜਫਾ ਤੜਫਾ ਕੇ ਮਾਰਿਆ ਗਿਆ ਸੀ। ਪਿਓ ਆਪਣੀ ਧੀ ਦੇ ਨਾਲ ਹੋਇਆ ਇਹ ਸਾਰਾ ਤਸ਼ੱਦਦ ਕਦੇ ਨਹੀਂ ਭੁੱਲ ਪਾਏਗਾ। ਉਸ ਧੀ ਦੇ ਵੱਲੋਂ ਕੀਤੇ ਗਏ ਗਲਤ ਫੈਸਲੇ ਉਹ ਵੀ ਪਿਓ ਕਦੇ ਨਹੀਂ ਭੁੱਲ ਪਾਵੇਗਾ, ਕਿਉਂਕਿ ਇਸ ਕੁੜੀ ਨੇ ਆਪਣੇ ਹੀ ਪਿਓ ਦੇ ਖਿਲਾਫ ਰਿਪੋਰਟ ਦੇ ਦਿੱਤੀ ਸੀ ਅਤੇ ਉਹ ਵੀ ਇੰਨੀ ਗਲਤ ਰਿਪੋਰਟ ਜਿਸ ਨੂੰ ਸੁਣ ਕੇ ਹੀ ਕੋਈ ਪਿਤਾ ਸ਼ਰਮਸਾਰ ਹੋ ਜਾਵੇ ਕਿ ਉਸ ਦੀ ਧੀ ਇਹ ਆਖ ਕੀ ਰਹੀ ਹੈ। ਤਾਂ ਖੈਰ, ਇਸ ਦੇ ਨਾਲ ਨਾਲ ਉਸ ਕੁੜੀ ਦੇ ਨਾਲ ਵੀ ਘੱਟ ਜ਼ੁਲਮ ਨਹੀਂ ਹੋਇਆ, ਜੋ ਕਿ ਪਿਤਾ ਦੇ ਵੱਲੋਂ ਆਪਣੀ ਲਿਖੀ ਹੋਈ ਕਿਤਾਬ ਅੰਡਰ ਦਾ ਬ੍ਰਿਜ ਦੇ ਵਿੱਚ ਵੀ ਦਰਸਾਇਆ ਗਿਆ ਅਤੇ ਇੱਕ ਸੋਹਣਾ ਪਰਿਵਾਰ ਕਿਵੇਂ ਬੁਰਾਈਆਂ ਦੀ ਦਲਦਲ ਦੇ ਵਿੱਚ ਧੱਸ ਜਾਂਦਾ ਹੈ, ਕਿਸ ਤਰ੍ਹਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਮੋੜ ਆਉਂਦੇ ਨੇ ਅਤੇ ਕਿਵੇਂ ਅਸੀਂ ਆਪਣੇ ਆਪ ਨੂੰ ਸੰਭਾਲ ਸਕਦੇ ਹਾਂ, ਕਿਵੇਂ ਸਾਨੂੰ ਫੈਸਲੇ ਕਰਨੇ ਚਾਹੀਦੇ ਨੇ। ਅਸੀਂ ਇਸ ਕਹਾਣੀ ਦੇ ਰਾਹੀਂ ਸਿੱਖ ਸਕਦੇ ਹਾਂ ਕਿ ਜਦੋਂ ਵੀ ਕੁਝ ਬੁਰਾ ਹੋਣ ਲੱਗੇ ਤਾਂ ਸਾਨੂੰ ਚੰਗੇ ਲੋਕਾਂ ਦਾ ਹੱਥ ਫੜਨਾ ਪੈਂਦਾ, ਸਾਨੂੰ ਚੰਗਿਆਈ ਦੇ ਨਾਲ ਖੜਨਾ ਪੈਂਦਾ ਅਤੇ ਆਪਣੇ ਸਾਰੇ ਗੁੱਸੇ, ਗਿਲੇ ਅਤੇ ਦੁੱਖਾਂ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ ਤਾਂ ਕਿ ਅਸੀਂ ਕੋਈ ਗਲਤ ਕਦਮ ਨਾ ਚੁੱਕ ਲਈਏ।
1979 ਦੇ ਵਿੱਚ ਮਨਜੀਤ ਸਿੰਘ ਵਿਰਕ, ਜੋ ਕਿ ਦਿੱਲੀ ਦੇ ਵਿੱਚ ਕੰਮ ਕਰਦਾ ਸੀ, ਆਪਣੀ ਭੈਣ ਅਮਰਜੀਤ ਦੇ ਕੋਲ ਕੈਨੇਡਾ ਚਲਾ ਗਿਆ। 2 ਮਹੀਨੇ ਦੀ ਛੁੱਟੀ ਲੈ ਕੇ ਇਹ ਉੱਥੇ ਗਿਆ ਸੀ, ਕਿਉਂਕਿ ਭੈਣ ਵਿਆਹ ਤੋਂ ਬਾਅਦ ਬਾਰ-ਬਾਰ ਆਪਣੇ ਭਰਾ ਨੂੰ ਕਹਿੰਦੀ ਸੀ ਕਿ ਤੂੰ ਮੇਰੇ ਕੋਲ ਆ ਜਾ, ਵੈਂਕੂਵਰ ਦੇ ਵਿੱਚ ਮੈਂ ਰਹਿੰਦੀ ਹਾਂ ਤੇ ਆਪਣੇ ਨਾਲ ਸਮਾਂ ਕੱਢ ਕੇ ਲਿਆਈਂ ਤਾਂ ਕਿ ਤੂੰ ਇੱਥੇ ਰਹਿ ਸਕੇ। ਅਤੇ ਇੱਕ ਦਿਨ ਉਹ ਆ ਜਾਂਦਾ ਹੈ ਜਦੋਂ ਮਨਜੀਤ ਸਿੰਘ ਆਪਣਾ ਮਨ ਬਣਾਉਂਦਾ ਹੈ, ਛੁੱਟੀ ਲੈ ਕੇ ਆਪਣੀ ਭੈਣ ਦੇ ਸੱਦੇ ਤੇ ਉੱਥੇ ਪਹੁੰਚ ਜਾਂਦਾ ਹੈ। ਮਨਜੀਤ ਸਿੰਘ ਇੱਥੇ ਆਪਣੀ ਭੈਣ ਅਤੇ ਜੀਜੇ ਸਮੇਤ 2 ਬੱਚਿਆਂ ਦੇ ਨਾਲ ਰਹਿ ਰਿਹਾ ਸੀ ਅਤੇ ਇੱਥੇ ਹੀ ਉਹ ਫ੍ਰੀ ਰਹਿੰਦਾ ਹੁੰਦਾ ਸੀ, ਜਿਸ ਦੇ ਚਲਦੇ ਹੋਏ ਆਸੇ-ਪਾਸੇ ਘੁੰਮ ਫਿਰ ਲੈਂਦਾ ਸੀ। ਇੱਕ ਦਿਨ ਨੇੜੇ ਰਹਿੰਦੀ ਆਪਣੀ ਸਹੇਲੀ ਦੇ ਘਰ ਖਾਣੇ ਤੇ ਵੀ ਉਹ ਮਨਜੀਤ ਸਿੰਘ ਨੂੰ ਲੈ ਕੇ ਜਾਂਦੀ ਹੈ ਉਸਦੀ ਭੈਣ, ਅਤੇ ਉੱਥੇ ਉਸਦੀ ਮੁਲਾਕਾਤ ਹੁੰਦੀ ਹੈ ਭੈਣ ਤੋਂ ਇਲਾਵਾ ਉਹਨਾਂ ਦੇ 5 ਬੱਚਿਆਂ ਦੇ ਨਾਲ। ਉਹਨਾਂ ਦੇ ਵਿੱਚੋਂ ਇੱਕ ਵੱਡੀ ਧੀ ਸੀ ਜਿਸ ਦਾ ਨਾਮ ਸੀ ਸੁਮਨ ਅਤੇ ਉਮਰ ਸੀ 18 ਸਾਲ। ਮਨਜੀਤ ਸਿੰਘ ਵਿਰਕ, ਜਿਹਦੀ ਉਮਰ 22 ਸਾਲ ਦੀ ਸੀ, ਸੁਮਨ ਦੇ ਵੱਲ ਆਕਰਸ਼ਿਤ ਹੋ ਜਾਂਦਾ ਹੈ। ਦੋਵੇਂ ਜਾਣੇ ਗੱਲਬਾਤ ਕਰਦੇ ਨੇ ਅਤੇ ਦੁਬਾਰਾ ਮਿਲਣ ਦਾ ਵੀ ਉਹ ਵਾਅਦਾ ਕਰਦੇ ਨੇ। ਇਸ ਵਾਅਦੇ ਦੇ ਨਾਲ-ਨਾਲ ਉਹ ਪਿਆਰ ਵੱਧਦਾ ਜਾਂਦਾ ਹੈ। ਦੋਵੇਂ ਜਾਣੇ ਕਹਿੰਦੇ ਨੇ ਕਿ ਅਸੀਂ ਇਕੱਠੇ ਰਹਿਣਾ ਅਤੇ ਵਿਆਹ ਕਰਵਾ ਲਈਏ। ਪਰ ਇੱਧਰ ਛੁੱਟੀਆਂ ਖਤਮ ਹੋ ਰਹੀਆਂ ਹੁੰਦੀਆਂ ਨੇ ਤੇ ਦੂਸਰੇ ਪਾਸੇ ਮਨਜੀਤ ਸਿੰਘ ਦਾ ਵੀਜ਼ਾ ਵੀ ਖਤਮ ਹੋ ਰਿਹਾ ਸੀ। ਹੁਣ ਉਹ ਚਾਹੁੰਦੇ ਸੀ ਕਿ ਅਸੀਂ ਆਪਣੀ ਇਸ ਚਿੰਤਾ ਨੂੰ ਖਤਮ ਕਰ ਦਈਏ ਕਿ ਅਸੀਂ ਦੁਬਾਰਾ ਮਿਲਾਂਗੇ ਜਾਂ ਫਿਰ ਨਹੀਂ, ਜਿਸ ਦੇ ਚਲਦੇ ਹੋਏ ਕੁੜੀ ਦੇ ਮਾਪਿਓ ਦੇ ਨਾਲ ਮੁੰਡੇ ਦੇ ਵੱਲੋਂ ਗੱਲ ਕੀਤੀ ਜਾਂਦੀ ਹੈ। ਇਹ ਮੁੰਡਾ ਮਨਜੀਤ ਸਿੰਘ ਵਿਰਕ ਸੀ, ਪਰ ਦੂਜੇ ਪਾਸੇ ਕੁੜੀ ਸੁਮਨ। ਪਹਿਲਾਂ ਤਾਂ ਉਹਨਾਂ ਦੇ ਵੱਲੋਂ ਧਰਮ ਨੂੰ ਲੈ ਕੇ ਹੀ ਇੱਕ ਦੂਸਰੇ ਦੇ ਵਿੱਚ ਵਖਰੇਵੇ ਦੀ ਗੱਲ ਕੀਤੀ ਜਾਂਦੀ ਹੈ ਤੇ ਉਹ ਆਖਦੇ ਨੇ ਕਿ ਇੰਜ ਨਹੀਂ ਹੋ ਸਕਦਾ, ਕਿਉਂਕਿ ਹੌਲੀ-ਹੌਲੀ ਸੁਮਨ ਦੇ ਪਰਿਵਾਰ ਦਾ ਝੁਕਾਅ ਹੁਣ ਕ੍ਰਿਸਚਨਾਂ ਦੇ ਵੱਲ ਹੋ ਰਿਹਾ ਸੀ।
ਹੁਣ ਉਹ ਨਹੀਂ ਚਾਹੁੰਦੇ ਹੁੰਦੇ ਕਿ ਉਹਨਾਂ ਦੀ ਧੀ ਇਸ ਸਿੱਖ ਮੁੰਡੇ ਦੇ ਨਾਲ ਵਿਆਹ ਕਰਾਵੇ, ਪਰ ਦੋਵੇਂ ਜਾਣੇ ਆਪਸ ਦੇ ਵਿੱਚ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਲੈਂਦੇ ਨੇ। ਕੁੜੀ ਦੇ ਮਾਪਿਓ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਨਹੀਂ ਮੰਨੇ। ਉਹਨਾਂ ਨੇ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ ਕੁੜੀ ਮੁੰਡੇ ਨੇ ਅਤੇ ਆਪਣੇ ਅਲੱਗ ਅਪਾਰਟਮੈਂਟ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਮੁੰਡਾ ਹੁਣ ਹਮੇਸ਼ਾ ਦੇ ਲਈ ਹੀ ਇੱਥੇ ਰਹਿਣ ਲੱਗ ਪਿਆ। ਆਪਣੀ ਪਤਨੀ ਨੂੰ ਖੁਸ਼ ਰੱਖਣ ਦੇ ਲਈ ਉਹ ਹਰ ਹੀਲਾ ਵਸੀਲਾ ਕਰਦਾ ਸੀ। ਉਹਨਾਂ ਦੋਵਾਂ ਨੇ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ 10 ਮਾਰਚ 1983 ਨੂੰ ਉਹਨਾਂ ਦੇ ਘਰ ਦੇ ਵਿੱਚ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਰੱਖਿਆ ਗਿਆ ਰੀਨਾ ਵਿਰਕ। ਦੂਸਰੀ ਧੀ ਸੀ ਸਿਮਰਨ ਅਤੇ ਤੀਸਰਾ ਪੁੱਤ ਸੀ ਅਮਨ। 1991 ਦੇ ਵਿੱਚ ਮਨਜੀਤ ਸਿੰਘ ਆਪਣੇ ਪਰਿਵਾਰ ਨੂੰ ਪਹਿਲੀ ਵਾਰ ਪੰਜਾਬ ਲੈ ਕੇ ਆਇਆ, ਜਿੱਥੇ ਸਭ ਦਾ ਮਨ ਬਹੁਤ ਲੱਗਿਆ। ਇਹ ਉਹ ਸਮਾਂ ਸੀ ਜਿੱਥੇ ਇੱਥੋਂ ਵਾਪਸ ਜਾਣ ਦਾ ਵੀ ਜੀਅ ਪਰਿਵਾਰ ਦਾ ਨਹੀਂ ਕਰਦਾ ਸੀ। ਹੁਣ ਰੀਨਾ ਵਿਰਕ ਨੂੰ ਸਕੂਲ ਵੀ ਲਗਾਉਣਾ ਸੀ, ਜੋ ਕਿ ਹੁਸ਼ਿਆਰ ਅਤੇ ਹੋਣਹਾਰ ਧੀ ਸੀ। ਉਸ ਦੇ ਚਲਦੇ ਹੋਏ ਪਰਿਵਾਰ ਛੇਤੀ ਹੀ ਵਾਪਸ ਕੈਨੇਡਾ ਮੁੜ ਜਾਂਦਾ। ਇਹ ਬੱਚੀ ਇੰਨੀ ਜ਼ਿਆਦਾ ਹੁਸ਼ਿਆਰ ਸੀ ਕਿ ਖੁਦ ਪੋਇਮਸ ਨੂੰ ਯਾਦ ਕਰ ਲੈਂਦੀ ਸੀ, ਖੁਦ ਹੀ ਲਿਖ ਲੈਂਦੀ ਸੀ, ਨਵੀਆਂ ਲਾਈਨਾਂ ਅਤੇ ਤੁਕਾਂ ਨੂੰ ਜੋੜਦੀ ਸੀ। ਪਰਿਵਾਰ ਨੇ ਫੈਸਲਾ ਕੀਤਾ ਕਿ ਇਸ ਕੁੜੀ ਦਾ ਭਵਿੱਖ ਵਧੀਆ ਬਣਾਇਆ ਜਾਵੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਕੂਲ ਦੇ ਵਿੱਚ ਇਸ ਕੁੜੀ ਦੇ ਨਾਲ ਭੇਦਭਾਵ ਹੁੰਦਾ ਹੈ, ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਅਸੀਂ ਆਪਣਾ ਘਰ ਅਤੇ ਇਸ ਕੁੜੀ ਦਾ ਸਕੂਲ ਬਦਲ ਦਈਏ। 1994 ਦੇ ਵਿੱਚ ਇਹਨਾਂ ਨੇ ਆਪਣਾ ਘਰ ਵੀ ਬਦਲ ਲਿਆ ਅਤੇ ਇਸ ਬੱਚੀ ਦਾ ਸਕੂਲ ਵੀ ਬਦਲ ਦਿੱਤਾ ਗਿਆ। ਪਰ ਇੱਥੇ ਵੀ ਰੀਨਾ ਨੂੰ 1996 ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ, ਤਾਂ ਉਸਨੇ ਆਪਣੀ ਇੱਛਾ ਜ਼ਾਹਿਰ ਕੀਤੀ ਸੀ ਘਰ ਦੇ ਵਿੱਚ ਕਿ ਉਸ ਦਾ ਵੀ ਕੋਈ ਮਿੱਤਰ ਦੋਸਤ ਹੋਣਾ ਚਾਹੀਦਾ ਹੈ। ਰੀਨਾ ਪਾਰਕਾਂ ਦੇ ਵਿੱਚ ਜਾਂਦੀ ਸੀ ਤਾਂ ਉੱਥੇ ਵੀ ਉਸ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਸੀ, ਕਿਉਂਕਿ ਉਹ ਪੱਕੇ ਰੰਗ ਦੀ ਸੀ। ਤੇ ਦੂਸਰੇ ਪਾਸੇ ਹੁਣ ਜਦੋਂ ਕਿਤੇ ਨਾ ਕਿਤੇ ਉਹ ਜਾ ਕੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਨ ਲੱਗਦੀ ਹੈ, ਤਾਂ ਉਹ ਉਸ ਦੇ ਨਾਲ ਸਿੱਧੀ ਤਰ੍ਹਾਂ ਗੱਲ ਨਹੀਂ ਕਰਦੇ। ਪਰਿਵਾਰਿਕ ਮੈਂਬਰ, ਮਾਂ-ਪਿਓ ਇਹ ਸਭ ਦੇਖ ਰਹੇ ਹੁੰਦੇ ਨੇ, ਜਿਸ ਦੇ ਚਲਦੇ ਹੋਏ ਆਪਣੀ ਧੀ ਨੂੰ ਇੱਕ ਪੈਟ ਤੋਤਾ ਲਿਆ ਕੇ ਦਿੰਦੇ ਨੇ ਤਾਂ ਕਿ ਉਸ ਦਾ ਮਨ ਅਤੇ ਦਿਲ ਉੱਥੇ ਲੱਗਿਆ ਰਹੇ। ਹੁਣ ਇਹ ਕੁੜੀ ਬਾਹਰ ਜਾਣਾ ਚਾਹੁੰਦੀ ਸੀ। ਇਸ ਨੂੰ ਇਹ ਬੰਦਸ਼ ਲੱਗਦੀ ਸੀ ਕਿ ਸਾਰਾ ਦਿਨ ਘਰ ਦੇ ਵਿੱਚ ਰਹੇ। ਇਸ ਹਿਸਾਬ ਦੇ ਨਾਲ ਉਹ ਪਾਰਕਾਂ ਦੇ ਵਿੱਚ ਜਾਂਦੀ ਸੀ, ਪਰ ਉੱਥੇ ਜਾ ਕੇ ਇੱਕ ਵਾਰੀ ਮਾੜੀ ਸੰਗਤ ਵਾਲੇ ਦੋਸਤਾਂ ਦੇ ਨਾਲ ਇਸ ਦਾ ਵਾਹ ਪੈ ਗਿਆ ਅਤੇ ਉਹ ਗਲਤ ਰਾਹ 'ਤੇ ਚੱਲ ਪਈ। ਮਾਪਿਓ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਉਹ ਉਹਨਾਂ ਲੋਕਾਂ ਦੇ ਨਾਲ ਨਾ ਮਿਲਿਆ ਜੁਲਿਆ ਕਰੇ, ਪਰ ਉਹ ਕੁੜੀ ਰੀਨਾ, ਜਿਸ ਨੂੰ ਪਹਿਲਾਂ ਕਦੇ ਕੋਈ ਦੋਸਤ ਨਹੀਂ ਮਿਲਿਆ, ਹੁਣ ਜਦੋਂ ਉਸ ਦੀ ਦੋਸਤੀ ਹੋ ਰਹੀ ਸੀ ਤਾਂ ਉਹ ਆਪਣੇ ਆਪ ਨੂੰ ਪਿੱਛੇ ਨਹੀਂ ਹਟਾਉਣਾ ਚਾਹੁੰਦੀ ਸੀ। ਆਪਣੇ ਮਾਪਿਓ ਦੇ ਉਹ ਖਿਲਾਫ ਹੋ ਗਈ, ਬਾਗੀ ਹੋ ਗਈ। ਉਹਨਾਂ ਦੀ ਮਰਜ਼ੀ ਦੇ ਖਿਲਾਫ ਉਹ ਆਪਣੇ ਦੋਸਤਾਂ ਦੇ ਨਾਲ ਘੁੰਮਣ ਅਤੇ ਮਿਲਣ ਜਾਂਦੀ ਸੀ। ਉਸਨੇ ਆਪਣੇ ਮਾਪਿਓ ਦੇ ਖਿਲਾਫ ਝੂਠੀ ਕੰਪਲੇਂਟ ਤੱਕ ਕਰਵਾ ਦਿੱਤੀ ਕਿ ਉਹ ਉਸ ਦੇ ਨਾਲ ਮਾਰ ਕੁਟਾਪਾ ਕਰਦੇ ਨੇ। ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਰੀਨਾ ਵਿਰਕ ਦੀ ਟੇਕ ਕੇਅਰ ਸਾਰੀ ਨਾਨੀ ਨੂੰ ਦੇ ਦਿੱਤੀ ਗਈ। ਹੁਣ ਇਹ ਉਹੀ ਪਰਿਵਾਰ ਹੈ ਜਿੱਥੇ ਕਿ ਵਿਆਹ ਦੇ ਲਈ ਵੀ ਉਹ ਰਾਜ਼ੀ ਨਹੀਂ ਸੀ। ਉਹਨਾਂ ਦੀ ਧੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਹੁਣ ਉਹਨਾਂ ਦੀ ਹੀ ਬੱਚੀ ਆਪਣੇ ਨਾਨਕੇ ਆ ਕੇ ਹੁਣ ਰਹਿਣ ਲੱਗ ਪਈ। ਉਹਨਾਂ ਦੇ ਘਰ ਜਾ ਕੇ ਇਹ ਹੌਲੀ-ਹੌਲੀ ਪਹਿਲਾਂ ਤਾਂ ਖੁਸ਼ ਨਜ਼ਰ ਆਈ, ਪਰ ਬਾਅਦ ਦੇ ਵਿੱਚ ਰੀਨਾ ਦੀਆਂ ਹਰਕਤਾਂ ਨਾਨੀ ਨੇ ਵੀ ਦੇਖ ਲਈਆਂ ਸਨ। ਰੀਨਾ ਨੇ ਨਾਨੀ ਦੇ ਕੋਲ ਜਾ ਕੇ ਇੱਕ ਹੋਰ ਝੂਠ ਫੈਲਾਇਆ ਅਤੇ ਆਪਣੇ ਪਿਓ ਤੇ ਹੀ ਭੱਦੇ ਇਲਜ਼ਾਮ ਲਗਾ ਦਿੱਤੇ। ਉਸਨੇ ਕਿਹਾ ਕਿ ਜਦੋਂ ਮੇਰੇ ਪਿਤਾ ਮੈਨੂੰ ਇੰਡੀਆ ਲੈ ਕੇ ਗਏ ਸੀ ਤਾਂ ਉਹਨਾਂ ਨੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਸੀ। ਨਾਨੀ ਇਹ ਸੁਣ ਕੇ ਦੰਗ ਰਹਿ ਗਈ, ਕਿਉਂਕਿ ਉਹ ਪਹਿਲਾਂ ਤੋਂ ਹੀ ਆਪਣੀ ਧੀ ਦੇ ਖਿਲਾਫ ਸੀ ਕਿ ਉਹ ਇਹੋ ਜਿਹੇ ਮੁੰਡੇ ਦੇ ਨਾਲ ਵਿਆਹ ਕਰ ਰਹੀ ਹੈ ਅਤੇ ਹੁਣ ਸ਼ਾਇਦ ਉਹਨਾਂ ਦੇ ਕੋਲ ਇਹ ਮੌਕਾ ਵੀ ਸੀ ਅਤੇ ਨਾਲ ਹੀ ਆਪਣੀ ਇਸ ਮਾਸੂਮ ਬੱਚੀ ਦੇ ਨਾਲ ਹੋ ਰਿਹਾ ਬੁਰਾ ਵਿਵਹਾਰ ਉਹ ਪੁਲਿਸ ਦੇ ਧਿਆਨ ਦੇ ਵਿੱਚ ਵੀ ਲਿਆਉਣਾ ਚਾਹੁੰਦੀ ਸੀ। ਪੁਲਿਸ ਨੂੰ ਰਿਪੋਰਟ ਕਰ ਦਿੱਤੀ ਗਈ ਨਾਨੀ ਦੇ ਵੱਲੋਂ। 1997 ਦੇ ਵਿੱਚ ਮਨਜੀਤ ਸਿੰਘ ਵਿਰਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹੌਲੀ-ਹੌਲੀ ਨਾਨੀ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਇਹ ਕੁੜੀ ਕਿੰਨਾ ਜ਼ਿਆਦਾ ਝੂਠ ਬੋਲਦੀ ਹੈ। ਇਹ ਸਭ ਕੁਝ ਹੁੰਦਾ ਰਿਹਾ ਘਰ ਦੇ ਵਿੱਚ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ, ਪਰ ਉਹ ਕੁੜੀ ਆਪਣੀ ਗਲਤ ਹਰਕਤਾਂ ਤੋਂ ਬਾਜ਼ ਨਹੀਂ ਆਈ। ਹੌਲੀ-ਹੌਲੀ ਉਸਨੇ ਨਾਨੀ ਦਾ ਘਰ ਛੱਡ ਦਿੱਤਾ ਅਤੇ ਫਾਸਟਰ ਹੋਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਫਾਸਟਰ ਹੋਮ ਉਹਨਾਂ ਬੱਚਿਆਂ ਦੇ ਲਈ ਬਣੇ ਹੁੰਦੇ ਨੇ ਜੋ ਕਿ ਆਪਣੇ ਮਾਪਿਓ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਹੁੰਦੇ। ਮਈ 1997 ਦੇ ਵਿੱਚ ਰੀਨਾ ਇੱਥੇ ਰਹਿਣ ਆਉਂਦੀ ਹੈ, ਜਿੱਥੇ ਕਿ ਉਸਨੂੰ ਆਪਣਾ ਸਾਰਾ ਕੰਮ ਆਪ ਕਰਨਾ ਪੈਂਦਾ ਹੈ, ਜਿਵੇਂ ਕਿ ਕੱਪੜੇ ਧੋਣੇ, ਖਾਣਾ ਬਣਾਉਣਾ, ਹੋਰ ਨਿੱਕੇ ਮੋਟੇ ਕੰਮ। ਉਹ ਇਹਨਾਂ ਗੱਲਾਂ ਤੋਂ ਦੁਖੀ ਹੋ ਜਾਂਦੀ ਹੈ ਅਤੇ ਇੱਕ ਵਾਰੀ ਜਦੋਂ ਰੀਨਾ ਬਿਮਾਰ ਹੁੰਦੀ ਹੈ ਤਾਂ ਉਸਨੂੰ ਕੋਈ ਦਵਾਈ ਤੱਕ ਵੀ ਨਹੀਂ ਦਿੰਦਾ। ਫਿਰ ਉਸਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਹੁੰਦਾ ਹੈ ਕਿ ਇੱਥੇ ਤਾਂ ਮੈਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਇਸ ਦੇ ਚਲਦੇ ਹੋਏ ਸਤੰਬਰ ਦੇ ਮਹੀਨੇ ਦੇ ਵਿੱਚ ਉਸਨੇ ਪਿਤਾ ਤੇ ਲਗਾਏ ਹੋਏ ਸਾਰੇ ਇਲਜ਼ਾਮ ਵਾਪਸ ਲੈ ਲਏ ਤਾਂ ਕਿ ਉਹ ਸਾਰੀ ਐਸ਼ ਉਸਨੂੰ ਮਿਲ ਸਕੇ ਜੋ ਘਰ ਦੇ ਵਿੱਚ ਮਿਲ ਰਹੀ ਸੀ। ਉਸਨੇ ਆਪਣੇ ਪਿਤਾ ਤੋਂ ਮਾਫੀ ਮੰਗੀ ਅਤੇ ਪਿਤਾ ਨੇ ਆਪਣੀ ਧੀ ਨੂੰ ਸ਼ਾਇਦ ਮਾਫ ਵੀ ਕਰ ਦਿੱਤਾ ਸੀ। ਹੁਣ ਰੀਨਾ ਆਪਣੇ ਪਰਿਵਾਰ ਦੇ ਨਾਲ ਆ ਕੇ ਫਿਰ ਤੋਂ ਰਹਿਣ ਲੱਗ ਪੈਂਦੀ ਹੈ, ਪਰ ਉਸ ਦਾ ਸੁਭਾਅ ਬਿਲਕੁਲ ਨਹੀਂ ਬਦਲਦਾ, ਸਗੋਂ ਹੋਰ ਵੀ ਵਿਗੜ ਜਾਂਦਾ ਹੈ। ਅਕਤੂਬਰ 1997 ਦੇ ਵਿੱਚ ਉਹ ਆਪਣੇ ਕੁਝ ਦੋਸਤਾਂ ਨੂੰ ਘਰ ਬੁਲਾਉਂਦੀ ਹੈ। ਇਸ ਸਮੇਂ ਮਾਪਿਓ ਘਰ ਨਹੀਂ ਹੁੰਦੇ, ਘਰ ਦੇ ਵਿੱਚ ਪਾਰਟੀ ਕੀਤੀ ਜਾਂਦੀ ਹੈ। ਇਹ ਸਾਰੇ ਹੀ ਦੋਸਤ ਅਵਾਰਾ ਅਤੇ ਮਾੜੇ ਸੁਭਾਅ ਦੇ ਸਨ। ਘਰ ਦੇ ਵਿੱਚ ਪਾਰਟੀ ਖਤਮ ਹੋਣ ਤੋਂ ਬਾਅਦ ਇਹਨਾਂ ਬੁਲਾਏ ਗਏ ਦੋਸਤਾਂ ਦੇ ਵੱਲੋਂ ਘਰੋਂ ਕੀਮਤੀ ਚੀਜ਼ਾਂ ਚੋਰੀ ਕਰ ਲਈਆਂ ਗਈਆਂ। ਇਹ ਚੀਜ਼ਾਂ ਚੱਕ ਕੇ ਉੱਥੋਂ ਚਲੇ ਗਏ ਸੀ, ਜਿਸ ਤੋਂ ਬਾਅਦ ਪਿਤਾ ਨੇ ਆਪਣੀ ਇਸ ਧੀ ਨੂੰ ਕਿਹਾ ਕਿ ਉਹ ਅੱਗੇ ਤੋਂ ਇਹੋ ਜਿਹੀ ਕੋਈ ਪਾਰਟੀ ਨਾ ਕਰੇ ਅਤੇ ਨਾਲ ਹੀ ਉਸਦੇ ਇਹਨਾਂ ਦੋਸਤਾਂ ਦੇ ਉੱਪਰ ਕੇਸ ਵੀ ਕਰਵਾ ਦਿੱਤਾ। ਹੁਣ ਗਰੁੱਪ ਹੋਮ ਜਾਣਾ ਸ਼ੁਰੂ ਕਰਦੀ ਹੈ ਇਹ ਕੁੜੀ। ਇਹ ਗਰੁੱਪ ਹੋਮ ਉਹ ਹੁੰਦੇ ਨੇ ਜਿੱਥੇ ਕਿ ਆਪਣੀ ਮਨਮਰਜ਼ੀ ਦੇ ਨਾਲ ਮੁੰਡੇ ਕੁੜੀਆਂ ਰਹਿ ਰਹੇ ਹੁੰਦੇ ਨੇ। 17 ਨਵੰਬਰ ਨੂੰ ਵੀਕਐਂਡ ਤੇ ਆਪਣੇ ਘਰ ਵੀ ਆਉਂਦੀ ਹੈ ਇਹ ਅਤੇ ਰਾਤ ਨੂੰ ਦੋਸਤ ਦੇ ਵੱਲੋਂ ਇਸ ਨੂੰ ਫੋਨ ਕੀਤਾ ਜਾਂਦਾ। ਹੁਣ ਇਹ ਉਹ ਹਾਲਾਤ ਬਣ ਚੁੱਕੇ ਨੇ ਜਦੋਂ ਕੁੜੀ ਆਪੇ ਤੋਂ ਬਾਹਰ ਹੈ, ਆਪਣੇ ਮਾਪਿਓ ਦੀ ਗੱਲ ਨਹੀਂ ਮੰਨਦੀ, ਵੀਕਐਂਡ ਤੇ ਪਾਰਟੀ ਹੈ, ਘਰ ਦੇ ਵਿੱਚ ਆਉਣ ਦੇ ਬਾਵਜੂਦ ਉਹ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਚਲੀ ਜਾਂਦੀ ਹੈ।
ਰਾਤ ਦੇ 12 ਵੱਜ ਜਾਂਦੇ ਨੇ, ਪਰ ਉਹ ਘਰ ਵਾਪਸ ਨਹੀਂ ਮੁੜਦੀ। ਪਰਿਵਾਰਕ ਮੈਂਬਰ ਉਸਦੇ ਸੁਭਾਅ ਨੂੰ ਜਾਣਦੇ ਸੀ, ਪਰ ਫਿਰ ਵੀ ਉਹ ਚਿੰਤਾ ਦੇ ਵਿੱਚ ਸੀ ਕਿ ਕੁੜੀ ਫੋਨ ਕਿਉਂ ਨਹੀਂ ਚੱਕ ਰਹੀ। ਇਸ ਮਗਰੋਂ ਪਤਾ ਲੱਗਦਾ ਹੈ ਕਿ ਉਹ ਲਾਪਤਾ ਹੈ ਅਤੇ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ। ਪਰ ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਗਰੁੱਪ ਹੋਮ ਦੇ ਵਿੱਚ ਰਹਿੰਦੇ ਬੱਚੇ ਅਕਸਰ ਹੀ ਇੱਧਰ ਉੱਧਰ ਚਲੇ ਜਾਂਦੇ ਨੇ, ਇਸ ਕਰਕੇ 48 ਘੰਟੇ ਬਾਅਦ ਹੀ ਰਿਪੋਰਟ ਲਿਖੀ ਜਾਵੇਗੀ। ਇਸ ਦੇ ਵਿਚਾਲੇ ਹੀ ਇੱਕ ਸਕੂਲ ਦੇ ਵਿੱਚੋਂ ਖਬਰ ਉੱਡਦੀ ਉੱਡਦੀ ਸਾਹਮਣੇ ਆਉਂਦੀ ਹੈ ਕਿ ਦੋ ਜਾਣਿਆਂ ਨੇ, ਜਿਹਦੇ ਵਿੱਚ ਇੱਕ ਗੋਰਾ ਅਤੇ ਗੋਰੀ ਹੈ, ਇਹਨਾਂ ਨੇ ਮਿਲ ਕੇ ਰੀਨਾ ਨੂੰ ਮਾਰ ਦਿੱਤਾ ਹੈ। ਇਹ ਸਾਰੀ ਘਟਨਾ ਨੂੰ 7 ਦਿਨ ਲੰਘ ਚੁੱਕੇ ਸਨ। ਇੱਕ ਨੌਜਵਾਨ ਖੁਦ ਹੀ ਪੁਲਿਸ ਦੇ ਕੋਲ ਜਾ ਕੇ ਆਖਦਾ ਹੈ ਕਿ ਕੈਲੀ ਅਤੇ ਉਸਦੇ ਦੋਸਤ ਨੇ ਮਿਲ ਕੇ ਰੀਨਾ ਨੂੰ ਮਾਰ ਦਿੱਤਾ, ਪਰ ਪੁਲਿਸ ਨੇ ਕੈਲੀ ਅਤੇ ਉਸਦੇ ਦੋਸਤ ਸਮੇਤ 6 ਹੋਰ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਹੁੰਦਾ। ਉਹ ਦੱਸਦੇ ਨੇ ਕਿ ਹਾਂ, ਅਸੀਂ ਉਸ ਨੂੰ ਬ੍ਰਿਜ ਤੋਂ ਹੇਠਾਂ ਸੁੱਟ ਦਿੱਤਾ। ਨਦੀ ਦੇ ਵਿੱਚ ਉੱਥੋਂ ਹੀ ਉਸ ਦੀ ਲਾਸ਼ ਬਰਾਮਦ ਹੁੰਦੀ ਹੈ। ਜਦੋਂ ਪੁਲਿਸ ਦੇ ਕੋਲ ਮੈਡੀਕਲ ਰਿਪੋਰਟ ਆਉਂਦੀ ਹੈ ਤਾਂ ਉਸ ਦੇ ਵਿੱਚ ਸਭ ਕੁਝ ਸਾਫ਼ ਹੋ ਜਾਂਦਾ ਹੈ ਕਿ ਕਿੰਨੀ ਬੇਰਹਿਮੀ ਦੇ ਨਾਲ ਪਹਿਲਾਂ ਉਸ ਦੇ ਸਰੀਰ 'ਤੇ ਸੱਟਾਂ ਮਾਰੀਆਂ ਗਈਆਂ ਅਤੇ ਫਿਰ ਉਸ ਦੀ ਜਾਨ ਲਈ ਗਈ। ਇਸ ਦੇ ਵਿੱਚ ਹੀ ਕੁੜੀ ਦੱਸਦੀ ਹੈ ਕਿ ਅਸੀਂ ਕੁੱਲ 9 ਜਾਣੇ ਪਾਰਟੀ ਕਰ ਰਹੇ ਸੀ। ਇੱਕ ਕੁੜੀ ਨੇ ਇਲਜ਼ਾਮ ਲਗਾਇਆ ਕਿ ਰੀਨਾ ਨੇ ਉਸਦੇ ਟੈਲੀਫੋਨ ਵਾਲੀ ਡਾਇਰੀ ਚੋਰੀ ਕਰ ਲਈ ਅਤੇ ਉਸਦੇ ਬॉयਫ੍ਰੈਂਡ ਨੂੰ ਫੋਨ ਕੀਤਾ। ਇਸ ਮਗਰੋਂ ਰੀਨਾ ਗਾਲ ਕੱਢਦੀ ਹੈ ਅਤੇ ਉਸਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸਦੇ ਮੱਥੇ ਤੇ ਜਲਦੀ ਹੋਈ ਸਿਗਰਟ ਤੱਕ ਲਗਾਈ ਗਈ ਅਤੇ ਨਾਲ ਹੀ 8 ਜਾਣਿਆਂ ਨੇ ਇੰਨਾ ਕੁੱਟਿਆ ਕਿ ਉਸਦਾ ਬੁਰਾ ਹਾਲ ਹੋ ਗਿਆ। ਜਦੋਂ ਉਹ ਉੱਥੇ ਤੁਰ ਕੇ ਜਾਣ ਲੱਗਦੀ ਹੈ ਤਾਂ ਕੈਲੀ ਅਤੇ ਉਸਦਾ ਦੋਸਤ ਉੱਥੇ ਆਉਂਦੇ ਨੇ ਅਤੇ ਉਸਨੂੰ ਪੁਲ ਤੋਂ ਹੇਠਾਂ ਸੁੱਟ ਦਿੰਦੇ ਨੇ। ਪਾਣੀ ਦੇ ਵਿੱਚ ਸੁੱਟਣ ਤੋਂ ਬਾਅਦ ਉਸਦੇ ਸਿਰ ਦੇ ਉੱਪਰ ਪੈਰ ਰੱਖਿਆ ਜਾਂਦਾ ਹੈ। ਪਾਣੀ ਘੱਟ ਹੋਣ ਦੇ ਕਾਰਨ ਉਸਨੂੰ ਡੁਬੋ ਕੇ ਮਾਰਿਆ ਜਾਂਦਾ ਹੈ। ਬੜੀ ਹੀ ਬੇਰਹਿਮੀ ਦੇ ਨਾਲ ਇਸ ਕੁੜੀ ਦੀ ਜਾਨ ਲਈ ਗਈ ਅਤੇ ਮਾਪਿਓ ਨੇ ਫਿਰ ਵੀ ਆਪਣੀ ਧੀ ਦਾ ਹਮੇਸ਼ਾ ਸਾਥ ਦਿੱਤਾ। ਉਹ ਨਹੀਂ ਚਾਹੁੰਦੇ ਸੀ ਕਿ ਇਹ ਮਾੜੀ ਘਟਨਾ ਕਿਸੇ ਵੀ ਬੱਚੇ ਦੇ ਨਾਲ ਹੋਵੇ। 6 ਕੁੜੀਆਂ ਨੂੰ ਇਸ ਪੂਰੀ ਘਟਨਾ ਦੇ ਵਿੱਚ ਘੱਟ ਸਜ਼ਾ ਮਿਲੀ। ਕੈਲੀ ਅਤੇ ਵਾਰਡ ਨੂੰ ਵੀ ਇਸ ਦੇ ਵਿੱਚ ਸਜ਼ਾ ਦਿੱਤੀ ਗਈ। ਵਾਰਡ ਨੇ ਇਹ ਪਹਿਲਾਂ ਹੀ ਮੰਨ ਲਿਆ ਸੀ ਕਿ ਉਸਨੇ ਕੀਤਾ ਹੈ, ਜਿਸ ਦੇ ਚਲਦੇ ਹੋਏ ਉਸ ਨੂੰ 2005 ਤੱਕ ਜੇਲ੍ਹ ਦੇ ਵਿੱਚ ਰੱਖਣਾ ਤੈਅ ਕੀਤਾ ਗਿਆ ਤੇ ਫਿਰ ਉਸ ਨੂੰ ਪੈਰੋਲ ਮਿਲ ਜਾਣੀ ਸੀ। ਇਸ ਮਗਰੋਂ 2018 ਦੇ ਵਿੱਚ ਦਿਨ ਦੀ ਪੈਰੋਲ ਕੁੜੀ ਨੂੰ ਮਿਲ ਜਾਂਦੀ ਸੀ, ਜਿਸ ਦਾ ਨਾਮ ਕੈਲੀ ਸੀ, ਪਰ ਰਾਤ ਨੂੰ ਉਸ ਨੂੰ ਜੇਲ੍ਹ ਦੇ ਵਿੱਚ ਹੀ ਆਉਣਾ ਪੈਂਦਾ ਸੀ। ਇਹ ਸਾਰੀ ਮਾੜੀ ਘਟਨਾ ਨੂੰ ਲੈ ਕੇ ਇੱਕ ਵੈਬ ਸੀਰੀਜ਼ ਤੱਕ ਬਣ ਚੁੱਕੀਆਂ ਨੇ। ਇੰਨੀ ਡਰਾ ਦੇਣ ਵਾਲੀ ਖੌਫਨਾਕ ਵਾਰਦਾਤ ਸੀ ਕਿ ਪਿਓ ਦੇ ਵੱਲੋਂ ਖੁਦ ਹੀ ਇੱਕ ਕਿਤਾਬ ਲਿਖੀ ਗਈ, ਜਿਸ ਦੇ ਵਿੱਚ ਉਸਨੇ ਆਪਣੀ ਧੀ ਦਾ ਇਹ ਸਾਰਾ ਦੁੱਖ ਦਰਦ ਅਤੇ ਉਸ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਨਿੱਕੀਆਂ-ਮੋਟੀਆਂ ਗੱਲਾਂ ਨੂੰ ਦਰਜ ਕੀਤਾ ਹੈ। ਰੀਨਾ ਵਿਰਕ ਦੇ ਨਾਲ ਜੁੜੀਆਂ ਹੋਈਆਂ ਕੁਝ ਹੋਰ ਤੱਥ ਅਤੇ ਗੱਲਾਂ ਨੇ ਅਤੇ ਇਹ ਉਸ ਦੇ ਨਾਲ ਕਿੰਨੀਆਂ ਕੁ ਮਿਲਦੀਆਂ ਜੁਲਦੀਆਂ ਨੇ ਤੇ ਦੋਹਾਂ 'ਚੋਂ ਕਿਹੜੀ ਗੱਲ ਤੁਹਾਨੂੰ ਸੱਚ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। 1997 ਨਵੰਬਰ ਮਹੀਨਾ, ਰਾਤ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿਕਟੋਰੀਆ ਦੇ ਗਾਰਜ ਨਾਮਕ ਜਲ ਮਾਰਗ ਦੇ ਕਿਨਾਰੇ 14 ਸਾਲ ਦੀ ਰੀਨਾ ਵਿਰਕ ਦੀ ਲਾਸ਼ ਪਈ ਸੀ, ਜਿਸ ਨੂੰ ਕਿ ਕੁੱਟ-ਕੁੱਟ ਕੇ ਖਤਮ ਕੀਤਾ ਗਿਆ ਸੀ।
ਹਫ਼ਤੇ ਦੇ ਸ਼ੁਰੂ ਦੇ ਵਿੱਚ ਹੀ ਇਹ ਖਬਰ ਫੈਲ ਗਈ ਸੀ ਕਿ ਸ਼ੁੱਕਰਵਾਰ ਰਾਤ ਨੂੰ ਅਣਜਾਣ ਕੁੜੀ ਨੂੰ ਉਹ ਸਭ ਕੁਝ ਮਿਲਣ ਵਾਲਾ ਹੈ ਜਿਸ ਦੀ ਉਹ ਹੱਕਦਾਰ ਹੈ। ਹੁਣ ਇਹ ਮੰਨਿਆ ਜਾਂਦਾ ਹੈ ਕਿ ਇਹ ਉਸ ਦੇ ਦਗਾਬਾਜ਼ ਦੋਸਤਾਂ ਦੀ ਹੀ ਕਾਰਸਤਾਨੀ ਸੀ ਕਿ ਉਹ ਉਸ ਨੂੰ ਉੱਥੇ ਲੈ ਕੇ ਗਏ, ਜਿਸ ਦੇ ਚਲਦੇ ਹੋਏ 14 ਸਾਲ ਦੀ ਇਸ ਕੁੜੀ ਦੀ ਜਾਨ ਲਈ ਗਈ। 14 ਸਾਲ ਦੀ ਰੀਨਾ ਦੀ ਜਾਨ ਲਈ ਜਾ ਚੁੱਕੀ ਸੀ। 14 ਤੋਂ 16 ਸਾਲ ਦੇ 8 ਜਾਣਿਆਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਅਗਲੇ ਦਿਨ ਲੈ ਲਿਆ ਸੀ। 22 ਨਵੰਬਰ ਨੂੰ ਰੀਨਾ ਦੀ ਲਾਸ਼ ਮਿਲੀ। ਮਨਜੀਤ ਵਿਰਕ, ਸੁਮਨ ਅਤੇ ਦੋ ਬੱਚਿਆਂ ਦੀ ਜ਼ਿੰਦਗੀ ਇਸ ਦਿਨ ਤੋਂ ਬਾਅਦ ਹਮੇਸ਼ਾ ਹਮੇਸ਼ਾ ਦੇ ਲਈ ਬਦਲ ਚੁੱਕੀ ਸੀ। ਸਾਹਸ ਅਤੇ ਮਾਸੂਮੀਅਤ ਦਾ ਸੁਮੇਲ ਸੀ ਇਹ ਕੁੜੀ ਰੀਨਾ। ਸਾਂਵਲੇ ਰੰਗ ਦੀ ਭਾਰੀ ਕੁੜੀ ਸੀ, ਜਿਸ ਦੇ ਸਰੀਰ 'ਤੇ ਕਈ ਵਾਲ ਵੀ ਸੀ, ਉਮਰ ਦੇ ਨਾਲੋਂ ਜ਼ਿਆਦਾ ਇਹ ਵਾਲ ਸੀ, ਜਿਵੇਂ ਕਿ ਬਾਕੀ ਉਮਰ ਦੇ ਰਿਪੀਟ ਜਿਵੇਂ ਕਿ ਬਾਕੀ ਕੁੜੀਆਂ ਦੇ ਸਰੀਰ ਦੇ ਉੱਪਰ ਘੱਟ ਸੀ, ਪਰ ਇਸ ਨੂੰ ਇਹਨਾਂ ਸਾਰੀਆਂ ਗੱਲਾਂ ਕਰਕੇ ਵੀ ਛੇੜਿਆ ਜਾਂਦਾ ਸੀ ਅਤੇ ਤੰਗ ਕੀਤਾ ਜਾਂਦਾ ਸੀ। ਇਹ ਉਸ ਜਗ੍ਹਾ 'ਤੇ ਰਹਿ ਰਹੀ ਸੀ ਜਿੱਥੇ ਪਤਲੇ ਅਤੇ ਗੋਰਾ ਲੋਕਾਂ ਨੂੰ ਇਹ ਉਸ ਜਗ੍ਹਾ 'ਤੇ ਰਹਿ ਰਹੀ ਸੀ ਜਿੱਥੇ ਪਤਲੇ ਅਤੇ ਗੋਰੇ ਲੋਕਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਸੀ। ਮਨਜੀਤ ਵਿਰਕ ਦੇ ਇੰਡੋ ਕੈਨੇਡੀਅਨ ਸੁਮਨ ਦੀ ਲਾਡਲੀ ਅਤੇ ਸਭ ਤੋਂ ਵੱਡੀ ਧੀ ਰੀਨਾ ਵਿਰਕ ਦੀ ਇਹ ਕਹਾਣੀ ਹੈ। ਰੀਨਾ ਦੀ ਨਾਨੀ ਅਤੇ ਮਾਂ ਹੌਲੀ-ਹੌਲੀ ਆਪਣੇ ਧਰਮ ਤੋਂ ਦੂਜੇ ਧਰਮ ਦੇ ਵਿੱਚ ਵੱਧ ਰਹੇ ਸਨ। ਯਹੋਵਾ ਦੇ ਸਾਕਸ਼ੀ ਧਰਮ ਦੇ ਵਿੱਚ ਉਹ ਪਰਿਵਰਤਿਤ ਹੋ ਰਹੇ ਸਨ ਅਤੇ ਇਸ ਧਰਮ ਦੇ ਵਿੱਚ ਖਾਣਾ ਅਤੇ ਰਹਿਣਾ ਸਹਿਣਾ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੁੰਦਾ ਹੈ। ਕਈ ਤਰ੍ਹਾਂ ਦੀਆਂ ਪਾਬੰਦੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਮੇਕਅਪ ਨਾ ਕਰਨਾ, ਕੁਝ ਖਾਸ ਚੀਜ਼ਾਂ ਨਾ ਖਾਣੀਆਂ ਆਦਿ ਸ਼ਾਮਿਲ ਹੈ। ਰੀਨਾ 14 ਸਾਲ ਦੀ ਸੀ ਤਾਂ ਉਸ ਨੂੰ ਬਾਲੀਵੁੱਡ ਦੀਆਂ ਫਿਲਮਾਂ, ਖੁੱਲ੍ਹ ਦੇ ਨਾਲ ਜ਼ਿੰਦਗੀ ਨੂੰ ਜੀਣਾ, ਫੈਸ਼ਨ ਕਰਨਾ, ਇਹ ਸਭ ਕੁਝ ਪਸੰਦ ਸੀ, ਪਰ ਧਰਮ ਉਸ ਨੂੰ ਰੋਕਦਾ ਸੀ, ਜਿਸ ਦੇ ਚਲਦੇ ਹੋਏ ਉਹ ਬਾਗੀ ਹੋ ਰਹੀ ਸੀ। 1996 ਦੇ ਵਿੱਚ ਸਮਾਜਿਕ ਕਾਰਜਕਰਤਾਵਾਂ ਨੂੰ ਰੀਨਾ ਨੇ ਇਹ ਕਿਹਾ ਸੀ ਕਿ ਘਰ ਦੇ ਵਿੱਚ ਉਸ ਦੇ ਨਾਲ ਸਰੀਰਕ, ਯੌਨ ਅਤੇ ਮਾਨਸਿਕ ਸ਼ੋਸ਼ਣ ਹੋ ਰਿਹਾ, ਜਿਸ ਤੋਂ ਬਾਅਦ ਉਸ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਹੀ ਪਿਤਾ ਦਾ ਕਹਿਣਾ ਸੀ ਕਿ ਇਹ ਸਾਰੇ ਝੂਠੇ ਦੋਸ਼ ਉਸ ਨੇ ਉਹਨਾਂ ਦੋਸਤਾਂ ਦੇ ਕਹਿਣ 'ਤੇ ਹੀ ਲਗਾਏ ਸੀ, ਜਿਨ੍ਹਾਂ ਨੇ ਉਸ ਨੂੰ ਝੂਠੇ ਸੁਪਨੇ ਦਿਖਾਏ ਕਿ ਉਹ ਇੰਜ ਕਰਨ ਤੋਂ ਬਾਅਦ ਆਜ਼ਾਦੀ ਦੀ ਜ਼ਿੰਦਗੀ ਜਿਉ ਸਕੇਗੀ। ਦਰਅਸਲ ਉਹ ਉਸ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਸੀ ਅਤੇ ਦੇਖਣਾ ਚਾਹੁੰਦੇ ਸੀ ਕਿ ਕੋਈ ਕਿਵੇਂ ਕਿੰਨਾ ਮੂਰਖ ਬਣ ਸਕਦਾ ਹੈ। ਇਹਨਾਂ ਦੋਸ਼ਾਂ ਨੇ ਪਰਿਵਾਰ ਨੂੰ ਹਾਲਾਂਕਿ ਬੁਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ, ਜਦੋਂ ਇੱਕ ਪਿਤਾ ਨੂੰ ਉਸ ਦੀ ਹੀ ਧੀ ਦੇ ਨਾਲ ਸਰੀਰਕ ਸ਼ੋਸ਼ਣ ਕਰਨ ਕਰਕੇ ਹਿਰਾਸਤ ਦੇ ਵਿੱਚ ਲਿਆ ਹੋਵੇ। ਹਾਲਾਂਕਿ ਬਾਅਦ ਦੇ ਵਿੱਚ ਰੀਨਾ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਇਨਕਾਰ ਕੀਤਾ।
ਅਤੇ ਇਹ ਕਿਹਾ ਕਿ ਉਹ ਦੋਸ਼ ਝੂਠੇ ਨੇ। ਪਰਿਵਾਰ ਦੇ ਨਾਲ ਉਹ ਮੁੜ ਤੋਂ ਰਹਿਣ ਆ ਗਈ ਸੀ, ਪਰ ਇੱਥੇ ਰਹਿੰਦੇ ਹੀ ਜਦੋਂ ਇੱਕ ਪਾਰਟੀ ਤੇ ਦੋਸਤਾਂ ਦੇ ਵੱਲੋਂ ਸੱਦਿਆ ਗਿਆ, ਜੋਸਫਿਨ ਅਤੇ ਡਸਟੀ ਨੇ ਉਸ ਨੂੰ ਪਾਰਟੀ ਦੇ ਵਿੱਚ ਬੁਲਾਇਆ ਤਾਂ ਉਹ ਚਲੀ ਗਈ। 14 ਨਵੰਬਰ 1997, ਦਿਨ ਸ਼ੁੱਕਰਵਾਰ। ਇੱਥੇ ਹੀ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਸ ਦੇ ਨਾਲ ਕੁਝ ਗਲਤ ਹੋਣ ਵਾਲਾ ਹੈ। ਉਸ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਸੀ, ਆਪਣੇ ਭਰਾ ਅਮਨ ਨੂੰ ਫੋਨ ਵੀ ਕੀਤਾ ਸੀ ਕਿ ਉਹ ਕੁਝ ਸਮੇਂ ਤੱਕ ਘਰ ਪਹੁੰਚ ਜਾਵੇਗੀ, ਪਰ ਉਹ ਨਹੀਂ ਪਹੁੰਚਦੀ ਕਿਉਂਕਿ ਇੱਥੇ ਹੋਰ ਕੁੜੀਆਂ ਨੇ ਉਸ ਨੂੰ ਫੜ ਲਿਆ ਸੀ, ਉਸ ਦੇ ਨਾਲ ਕੁੱਟ ਕਟਾਪਾ ਕੀਤਾ। ਉਸ ਦਾ ਵਾਪਸ ਜਾਣ ਦੇ ਲਈ ਉਹ ਬੱਸ ਪਾਸ ਤੱਕ ਫਾੜ ਦਿੱਤਾ ਗਿਆ ਜਿਸ ਦੇ ਰਾਹੀਂ ਉਸਨੇ ਘਰ ਪਹੁੰਚਣਾ ਸੀ। ਇਸ ਤੋਂ ਬਾਅਦ ਹੀ ਦਰਦਨਾਕ ਤਰੀਕੇ ਦੇ ਨਾਲ ਉਸ ਨੂੰ ਕੁੱਟਿਆ ਜਾਂਦਾ ਹੈ, ਬੁਰਾ ਭਲਾ ਬੋਲਿਆ ਜਾਂਦਾ ਹੈ, ਜਲਦੀ ਹੋਈ ਸਿਗਰਟ ਉਸ ਦੇ ਮੱਥੇ ਤੇ ਲਗਾਈ ਜਾਂਦੀ ਹੈ ਅਤੇ ਉਸ ਦੀ ਜਾਨ ਲੈ ਲਈ ਜਾਂਦੀ ਹੈ। ਜਿਹੜੇ ਲੋਕ ਦੂਜੇ ਦੀ ਜ਼ਿੰਦਗੀ ਨੂੰ ਬਰਬਾਦ ਜਾਂ ਖਰਾਬ ਕਰਦੇ ਨੇ, ਉਹਨਾਂ ਦੀ ਖੁਦ ਦੀ ਜ਼ਿੰਦਗੀ ਕਦੇ ਵੀ ਲੀਹ 'ਤੇ ਨਹੀਂ ਆਉਂਦੀ ਅਤੇ ਉਹ ਸਾਰੀ ਉਮਰ ਕਿਸੇ ਨਾ ਕਿਸੇ ਮੁਸੀਬਤ ਅਤੇ ਝੰਜਟ ਦੇ ਵਿੱਚ ਫਸੇ ਰਹਿੰਦੇ ਨੇ ਅਤੇ ਚੈਨ ਨਾਲ ਨਹੀਂ ਜੀ ਪਾਉਂਦੇ। ਇਸ ਦੇ ਵਿੱਚ ਉਹ ਸਾਰੇ ਕਿਰਦਾਰ, ਉਹ ਸਾਰੇ ਲੋਕ ਜਿਨ੍ਹਾਂ ਨੇ ਰੀਨਾ ਦੀ ਜ਼ਿੰਦਗੀ ਖਰਾਬ ਕੀਤੀ ਸੀ, ਆਪਣੀ ਜ਼ਿੰਦਗੀ ਨੂੰ ਅੰਤ ਤੱਕ ਉਹ ਬੁਰੇ ਤਰੀਕੇ ਦੇ ਨਾਲ ਜੀ ਰਹੇ ਨੇ, ਕਿਉਂਕਿ ਉਹ ਮੁੰਡਾ ਜਿਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਹਿਰਾਸਤ 'ਚ ਲਿਆ ਗਿਆ, ਉਸਨੇ ਆਪਣੇ ਮੱਥੇ ਦੇ ਉੱਪਰ ਸੀ ਲਿਖਵਾ ਲਿਆ, ਯਾਨੀ ਕਿ ਕ੍ਰਿਮੀਨਲ ਬੈਕਗਰਾਉਂਡ ਤੋਂ ਹੈ। ਅਤੇ ਨਾਲ ਹੀ ਉਹ ਕੁੜੀ ਜਿਸਨੇ ਕਿ ਰੀਨਾ ਦੀ ਜਾਨ ਲਈ ਸੀ, ਉਸਨੇ ਵੀ ਆਪਣਾ ਇੱਕ ਬੱਚਾ ਜੇਲ੍ਹ ਦੇ ਵਿੱਚ ਹੀ ਪੈਦਾ ਕੀਤਾ ਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜੀ ਰਹੇ ਲੋਕ ਕਿਸੇ ਵੀ ਤਰ੍ਹਾਂ ਨਾਲ ਕਦੇ ਖੁਸ਼ਹਾਲ ਨਹੀਂ। ਰੀਨਾ ਵਿਰਕ ਦੇ ਨਾਲ ਜੁੜੀਆਂ ਹੋਈਆਂ ਕੁਝ ਹੋਰ ਤੱਥ ਅਤੇ ਗੱਲਾਂ ਨੇ ਅਤੇ ਇਹ ਉਸ ਦੇ ਨਾਲ ਕਿੰਨੀਆਂ ਕੁ ਮਿਲਦੀਆਂ ਜੁਲਦੀਆਂ ਨੇ ਤੇ ਦੋਹਾਂ 'ਚੋਂ ਕਿਹੜੀ ਗੱਲ ਤੁਹਾਨੂੰ ਸੱਚ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। 1997 ਨਵੰਬਰ ਮਹੀਨਾ, ਰਾਤ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿਕਟੋਰੀਆ ਦੇ ਗਾਰਜ ਨਾਮਕ ਜਲ ਮਾਰਗ ਦੇ ਕਿਨਾਰੇ 14 ਸਾਲ ਦੀ ਰੀਨਾ ਵਿਰਕ ਦੀ ਲਾਸ਼ ਪਈ ਸੀ, ਜਿਸ ਨੂੰ ਕਿ ਕੁੱਟ-ਕੁੱਟ ਕੇ ਖਤਮ ਕੀਤਾ ਗਿਆ ਸੀ। ਹਫ਼ਤੇ ਦੇ ਸ਼ੁਰੂ ਦੇ ਵਿੱਚ ਹੀ ਇਹ ਖਬਰ ਫੈਲ ਗਈ ਸੀ ਕਿ ਸ਼ੁੱਕਰਵਾਰ ਰਾਤ ਨੂੰ ਅਣਜਾਣ ਕੁੜੀ ਨੂੰ ਉਹ ਸਭ ਕੁਝ ਮਿਲਣ ਵਾਲਾ ਹੈ ਜਿਸ ਦੀ ਉਹ ਹੱਕਦਾਰ ਹੈ। ਹੁਣ ਇਹ ਮੰਨਿਆ ਜਾਂਦਾ ਹੈ ਕਿ ਇਹ ਉਸ ਦੇ ਦਗਾਬਾਜ਼ ਦੋਸਤਾਂ ਦੀ ਹੀ ਕਾਰਸਤਾਨੀ ਸੀ ਕਿ ਉਹ ਉਸ ਨੂੰ ਉੱਥੇ ਲੈ ਕੇ ਗਏ, ਜਿਸ ਦੇ ਚਲਦੇ ਹੋਏ 14 ਸਾਲ ਦੀ ਇਸ ਕੁੜੀ ਦੀ ਜਾਨ ਲਈ ਗਈ। 14 ਸਾਲ ਦੀ ਰੀਨਾ ਦੀ ਜਾਨ ਲਈ ਜਾ ਚੁੱਕੀ ਸੀ। 14 ਤੋਂ 16 ਸਾਲ ਦੇ 8 ਜਾਣਿਆਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਅਗਲੇ ਦਿਨ ਲੈ ਲਿਆ ਸੀ। 22 ਨਵੰਬਰ ਨੂੰ ਰੀਨਾ ਦੀ ਲਾਸ਼ ਮਿਲੀ। ਮਨਜੀਤ ਵਿਰਕ, ਸੁਮਨ ਅਤੇ ਦੋ ਬੱਚਿਆਂ ਦੀ ਜ਼ਿੰਦਗੀ ਇਸ ਦਿਨ ਤੋਂ ਬਾਅਦ ਹਮੇਸ਼ਾ ਹਮੇਸ਼ਾ ਦੇ ਲਈ ਬਦਲ ਚੁੱਕੀ ਸੀ।
ਸਾਹਸ ਅਤੇ ਮਾਸੂਮੀਅਤ ਦਾ ਸੁਮੇਲ ਸੀ ਇਹ ਕੁੜੀ ਰੀਨਾ। ਸਾਂਵਲੇ ਰੰਗ ਦੀ ਭਾਰੀ ਕੁੜੀ ਸੀ, ਜਿਸ ਦੇ ਸਰੀਰ 'ਤੇ ਕਈ ਵਾਲ ਵੀ ਸੀ, ਉਮਰ ਦੇ ਨਾਲੋਂ ਜ਼ਿਆਦਾ ਇਹ ਵਾਲ ਸੀ, ਜਿਵੇਂ ਕਿ ਬਾਕੀ ਕੁੜੀਆਂ ਦੇ ਸਰੀਰ ਦੇ ਉੱਪਰ ਘੱਟ ਸੀ, ਪਰ ਇਸ ਨੂੰ ਇਹਨਾਂ ਸਾਰੀਆਂ ਗੱਲਾਂ ਕਰਕੇ ਵੀ ਛੇੜਿਆ ਜਾਂਦਾ ਸੀ ਅਤੇ ਤੰਗ ਕੀਤਾ ਜਾਂਦਾ ਸੀ। ਇਹ ਉਸ ਜਗ੍ਹਾ 'ਤੇ ਰਹਿ ਰਹੀ ਸੀ ਜਿੱਥੇ ਪਤਲੇ ਅਤੇ ਗੋਰੇ ਲੋਕਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਸੀ। ਮਨਜੀਤ ਵਿਰਕ ਦੇ ਇੰਡੋ ਕੈਨੇਡੀਅਨ ਸੁਮਨ ਦੀ ਲਾਡਲੀ ਅਤੇ ਸਭ ਤੋਂ ਵੱਡੀ ਧੀ ਰੀਨਾ ਵਿਰਕ ਦੀ ਇਹ ਕਹਾਣੀ ਹੈ। ਰੀਨਾ ਦੀ ਨਾਨੀ ਅਤੇ ਮਾਂ ਹੌਲੀ-ਹੌਲੀ ਆਪਣੇ ਧਰਮ ਤੋਂ ਦੂਜੇ ਧਰਮ ਦੇ ਵਿੱਚ ਵੱਧ ਰਹੇ ਸਨ। ਯਹੋਵਾ ਦੇ ਸਾਕਸ਼ੀ ਧਰਮ ਦੇ ਵਿੱਚ ਉਹ ਪਰਿਵਰਤਿਤ ਹੋ ਰਹੇ ਸਨ ਅਤੇ ਇਸ ਧਰਮ ਦੇ ਵਿੱਚ ਖਾਣਾ ਅਤੇ ਰਹਿਣਾ ਸਹਿਣਾ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੁੰਦਾ ਹੈ। ਕਈ ਤਰ੍ਹਾਂ ਦੀਆਂ ਪਾਬੰਦੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਮੇਕਅਪ ਨਾ ਕਰਨਾ, ਕੁਝ ਖਾਸ ਚੀਜ਼ਾਂ ਨਾ ਖਾਣੀਆਂ ਆਦਿ ਸ਼ਾਮਿਲ ਹੈ। ਰੀਨਾ 14 ਸਾਲ ਦੀ ਸੀ ਤਾਂ ਉਸ ਨੂੰ ਬਾਲੀਵੁੱਡ ਦੀਆਂ ਫਿਲਮਾਂ, ਖੁੱਲ੍ਹ ਦੇ ਨਾਲ ਜ਼ਿੰਦਗੀ ਨੂੰ ਜੀਣਾ, ਫੈਸ਼ਨ ਕਰਨਾ, ਇਹ ਸਭ ਕੁਝ ਪਸੰਦ ਸੀ, ਪਰ ਧਰਮ ਉਸ ਨੂੰ ਰੋਕਦਾ ਸੀ, ਜਿਸ ਦੇ ਚਲਦੇ ਹੋਏ ਉਹ ਬਾਗੀ ਹੋ ਰਹੀ ਸੀ। 1996 ਦੇ ਵਿੱਚ ਸਮਾਜਿਕ ਕਾਰਜਕਰਤਾਵਾਂ ਨੂੰ ਰੀਨਾ ਨੇ ਇਹ ਕਿਹਾ ਸੀ ਕਿ ਘਰ ਦੇ ਵਿੱਚ ਉਸ ਦੇ ਨਾਲ ਸਰੀਰਕ, ਯੌਨ ਅਤੇ ਮਾਨਸਿਕ ਸ਼ੋਸ਼ਣ ਹੋ ਰਿਹਾ ਹੈ, ਜਿਸ ਤੋਂ ਬਾਅਦ ਉਸ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਹੀ ਪਿਤਾ ਦਾ ਕਹਿਣਾ ਸੀ ਕਿ ਇਹ ਸਾਰੇ ਝੂਠੇ ਦੋਸ਼ ਉਸ ਨੇ ਉਹਨਾਂ ਦੋਸਤਾਂ ਦੇ ਕਹਿਣ 'ਤੇ ਹੀ ਲਗਾਏ ਸੀ, ਜਿਨ੍ਹਾਂ ਨੇ ਉਸ ਨੂੰ ਝੂਠੇ ਸੁਪਨੇ ਦਿਖਾਏ ਕਿ ਉਹ ਇੰਜ ਕਰਨ ਤੋਂ ਬਾਅਦ ਆਜ਼ਾਦੀ ਦੀ ਜ਼ਿੰਦਗੀ ਜਿਉਂ ਸਕੇਗੀ। ਦਰਅਸਲ ਉਹ ਉਸ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਸੀ ਅਤੇ ਦੇਖਣਾ ਚਾਹੁੰਦੇ ਸੀ ਕਿ ਕੋਈ ਕਿਵੇਂ ਕਿੰਨਾ ਮੂਰਖ ਬਣ ਸਕਦਾ ਹੈ। ਇਹਨਾਂ ਦੋਸ਼ਾਂ ਨੇ ਪਰਿਵਾਰ ਨੂੰ ਹਾਲਾਂਕਿ ਬੁਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ, ਜਦੋਂ ਇੱਕ ਪਿਤਾ ਨੂੰ ਉਸ ਦੀ ਹੀ ਧੀ ਦੇ ਨਾਲ ਸਰੀਰਕ ਸ਼ੋਸ਼ਣ ਕਰਨ ਕਰਕੇ ਹਿਰਾਸਤ ਦੇ ਵਿੱਚ ਲਿਆ ਹੋਵੇ। ਹਾਲਾਂਕਿ ਬਾਅਦ ਦੇ ਵਿੱਚ ਰੀਨਾ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਇਨਕਾਰ ਕੀਤਾ ਅਤੇ ਇਹ ਕਿਹਾ ਕਿ ਉਹ ਦੋਸ਼ ਝੂਠੇ ਨੇ। ਪਰਿਵਾਰ ਦੇ ਨਾਲ ਉਹ ਮੁੜ ਤੋਂ ਰਹਿਣ ਆ ਗਈ ਸੀ, ਪਰ ਇੱਥੇ ਰਹਿੰਦੇ ਹੀ ਜਦੋਂ ਇੱਕ ਪਾਰਟੀ 'ਤੇ ਦੋਸਤਾਂ ਦੇ ਵੱਲੋਂ ਸੱਦਿਆ ਗਿਆ, ਜੋਸਫਿਨ ਅਤੇ ਡਸਟੀ ਨੇ ਉਸ ਨੂੰ ਪਾਰਟੀ ਦੇ ਵਿੱਚ ਬੁਲਾਇਆ ਤਾਂ ਉਹ ਚਲੀ ਗਈ। 14 ਨਵੰਬਰ 1997, ਦਿਨ ਸ਼ੁੱਕਰਵਾਰ। ਇੱਥੇ ਹੀ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਸ ਦੇ ਨਾਲ ਕੁਝ ਗਲਤ ਹੋਣ ਵਾਲਾ ਹੈ। ਉਸ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਸੀ, ਆਪਣੇ ਭਰਾ ਅਮਨ ਨੂੰ ਫੋਨ ਵੀ ਕੀਤਾ ਸੀ ਕਿ ਉਹ ਕੁਝ ਸਮੇਂ ਤੱਕ ਘਰ ਪਹੁੰਚ ਜਾਵੇਗੀ, ਪਰ ਉਹ ਨਹੀਂ ਪਹੁੰਚਦੀ, ਕਿਉਂਕਿ ਇੱਥੇ ਹੋਰ ਕੁੜੀਆਂ ਨੇ ਉਸ ਨੂੰ ਫੜ ਲਿਆ ਸੀ, ਉਸ ਦੇ ਨਾਲ ਕੁੱਟ ਕਟਾਪਾ ਕੀਤਾ। ਉਸ ਦਾ ਵਾਪਸ ਜਾਣ ਦੇ ਲਈ ਉਹ ਬੱਸ ਪਾਸ ਤੱਕ ਫਾੜ ਦਿੱਤਾ ਗਿਆ, ਜਿਸ ਦੇ ਰਾਹੀਂ ਉਸਨੇ ਘਰ ਪਹੁੰਚਣਾ ਸੀ। ਇਸ ਤੋਂ ਬਾਅਦ ਹੀ ਦਰਦਨਾਕ ਤਰੀਕੇ ਦੇ ਨਾਲ ਉਸ ਨੂੰ ਕੁੱਟਿਆ ਜਾਂਦਾ ਹੈ, ਬੁਰਾ ਭਲਾ ਬੋਲਿਆ ਜਾਂਦਾ ਹੈ, ਜਲਦੀ ਹੋਈ ਸਿਗਰਟ ਉਸ ਦੇ ਮੱਥੇ 'ਤੇ ਲਗਾਈ ਜਾਂਦੀ ਹੈ ਅਤੇ ਉਸ ਦੀ ਜਾਨ ਲੈ ਲਈ ਜਾਂਦੀ ਹੈ।
ਜਿਹੜੇ ਲੋਕ ਦੂਜੇ ਦੀ ਜ਼ਿੰਦਗੀ ਨੂੰ ਬਰਬਾਦ ਜਾਂ ਖਰਾਬ ਕਰਦੇ ਨੇ, ਉਹਨਾਂ ਦੀ ਖੁਦ ਦੀ ਜ਼ਿੰਦਗੀ ਕਦੇ ਵੀ ਲੀਹ 'ਤੇ ਨਹੀਂ ਆਉਂਦੀ ਅਤੇ ਉਹ ਸਾਰੀ ਉਮਰ ਕਿਸੇ ਨਾ ਕਿਸੇ ਮੁਸੀਬਤ ਅਤੇ ਝੰਜਟ ਦੇ ਵਿੱਚ ਫਸੇ ਰਹਿੰਦੇ ਨੇ ਅਤੇ ਚੈਨ ਨਾਲ ਨਹੀਂ ਜੀ ਪਾਉਂਦੇ। ਇਸ ਦੇ ਵਿੱਚ ਉਹ ਸਾਰੇ ਕਿਰਦਾਰ, ਉਹ ਸਾਰੇ ਲੋਕ ਜਿਨ੍ਹਾਂ ਨੇ ਰੀਨਾ ਦੀ ਜ਼ਿੰਦਗੀ ਖਰਾਬ ਕੀਤੀ ਸੀ, ਆਪਣੀ ਜ਼ਿੰਦਗੀ ਨੂੰ ਅੰਤ ਤੱਕ ਉਹ ਬੁਰੇ ਤਰੀਕੇ ਦੇ ਨਾਲ ਜੀ ਰਹੇ ਨੇ, ਕਿਉਂਕਿ ਉਹ ਮੁੰਡਾ ਜਿਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਹਿਰਾਸਤ 'ਚ ਲਿਆ ਗਿਆ, ਉਸਨੇ ਆਪਣੇ ਮੱਥੇ ਦੇ ਉੱਪਰ ਸੀ ਲਿਖਵਾ ਲਿਆ, ਯਾਨੀ ਕਿ ਕ੍ਰਿਮੀਨਲ ਬੈਕਗਰਾਉਂਡ ਤੋਂ ਹੈ। ਅਤੇ ਨਾਲ ਹੀ ਉਹ ਕੁੜੀ ਜਿਸਨੇ ਕਿ ਰੀਨਾ ਦੀ ਜਾਨ ਲਈ ਸੀ, ਉਸਨੇ ਵੀ ਆਪਣਾ ਇੱਕ ਬੱਚਾ ਜੇਲ੍ਹ ਦੇ ਵਿੱਚ ਹੀ ਪੈਦਾ ਕੀਤਾ ਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜੀ ਰਹੇ ਲੋਕ ਕਿਸੇ ਵੀ ਤਰ੍ਹਾਂ ਨਾਲ ਕਦੇ ਖੁਸ਼ਹਾਲ ਨਹੀਂ ਹੋ ਸਕਦੇ।